ਮੈਂ ਤੁਹਾਨੂੰ ਲੈ ਕੇ ਚੱਲਦਾ ਹਾਂ 17ਵੀਂ ਸਦੀ ਦੇ ਸਕਾਟਲੈਂਡ ਦੇ ਇੱਕ ਛੋਟੇ ਜਿਹੇ ਸ਼ਹਿਰ ਲੋਅਰ ਲਾਰਗੋ ਦੇ ਵਿੱਚ, ਜਿੱਥੇ ਅਲੈਗਜ਼ੈਂਡਰ ਨਾਮ ਦਾ ਇੱਕ ਲੜਕਾ ਰਿਹਾ ਕਰਦਾ ਸੀ ਤੇ ਇਸ ਲੜਕੇ ਦਾ ਜਨਮ ਹੋਇਆ ਸੀ ਸੰਨ 1675 ਦੇ ਵਿੱਚ। ਅਲੈਗਜ਼ੈਂਡਰ ਆਪਣੀ ਉਮਰ ਦੇ ਬੱਚਿਆਂ ਦੇ ਨਾਲੋਂ ਕਾਫੀ ਜ਼ਿਆਦਾ ਅਲੱਗ ਸੀ, ਕਿਉਂਕਿ ਉਹ ਬਚਪਨ ਤੋਂ ਹੀ ਬਹੁਤ ਜ਼ਿਆਦਾ ਸ਼ਰਾਰਤੀ ਸੀ ਤੇ ਹਰ ਜਗ੍ਹਾ ਤੇ ਭੰਨ ਤੋੜ ਕਰਦਾ ਸੀ। ਅਲੈਗਜ਼ੈਂਡਰ ਨੂੰ ਸਮੁੰਦਰ ਦੇ ਨਾਲ ਬਹੁਤ ਪਿਆਰ ਸੀ। ਉਸ ਨੇ ਬਚਪਨ ਦੇ ਵਿੱਚ ਹੀ ਇਹ ਚੀਜ਼ ਠਾਣ ਲਈ ਸੀ ਕਿ ਉਹ ਵੱਡਾ ਹੋ ਕੇ ਸਮੁੰਦਰ ਦੇ ਵਿੱਚ ਜਾਵੇਗਾ ਅਤੇ ਸਮੁੰਦਰ ਨੂੰ ਐਕਸਪਲੋਰ ਕਰੇਗਾ। ਪਰ ਅਲੈਗਜ਼ੈਂਡਰ ਨੂੰ ਇਹ ਨਹੀਂ ਪਤਾ ਸੀ ਕਿ ਇਹੀ ਸਮੁੰਦਰ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਦੁਸ਼ਮਣ ਬਣ ਜਾਵੇਗਾ ਤੇ ਉਹ ਲਗਾਤਾਰ ਇਸ ਸਮੁੰਦਰ ਦੇ ਵਿਚਾਲੇ 4 ਸਾਲਾਂ ਤੱਕ ਫਸਿਆ ਰਹੇਗਾ, ਉਹ ਵੀ ਇਕੱਲਾ। ਇਹ ਇੱਕ ਸੱਚੀ ਕਹਾਣੀ ਹੈ ਅਲੈਗਜ਼ੈਂਡਰ ਨਾਮ ਦੇ ਇੱਕ ਲੜਕੇ ਦੀ। ਉਹ ਕਿਵੇਂ ਇੱਕ ਟਾਪੂ ਦੇ ਉੱਪਰ ਫਸ ਜਾਂਦਾ ਹੈ ਤੇ ਫਿਰ ਉੱਥੋਂ ਕਿਵੇਂ ਜਿਉਂਦਾ ਵਾਪਸ ਆਉਂਦਾ ਹੈ, ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਬਹੁਤ ਛੋਟੀ ਉਮਰ ਦੇ ਵਿੱਚ ਹੀ ਅਲੈਗਜ਼ੈਂਡਰ ਆਪਣੇ ਘਰ ਤੋਂ ਭੱਜ ਗਿਆ ਸੀ ਸਮੁੰਦਰ ਦੇ ਵਿੱਚ ਸਫ਼ਰ ਕਰਨ ਦੇ ਲਈ, ਕਿਉਂਕਿ ਉਸ ਨੂੰ ਧਰਤੀ ਦੀ ਦੁਨੀਆ ਕੁਝ ਜ਼ਿਆਦਾ ਪਸੰਦ ਨਹੀਂ ਸੀ। ਅਲੈਗਜ਼ੈਂਡਰ ਸਮੁੰਦਰ ਦੇ ਵਿੱਚ ਜਾ ਕੇ ਥੋੜੇ ਸਮੇਂ ਬਾਅਦ ਫਿਰ ਆਪਣੇ ਘਰ ਵਾਪਸ ਆ ਜਾਂਦਾ ਹੈ, ਪਰ ਘਰ ਆ ਕੇ ਫਿਰ ਉਸ ਦਾ ਉਹੀ ਲੜਾਈ ਕਲੇਸ਼ ਰਹਿੰਦਾ ਹੈ। ਇਸ ਕਰਕੇ ਉਹ ਹਮੇਸ਼ਾ ਦੇ ਲਈ ਆਪਣੇ ਘਰ ਨੂੰ ਛੱਡਣ ਦਾ ਫੈਸਲਾ ਲੈ ਲੈਂਦਾ ਹੈ ਤੇ ਸਮੁੰਦਰ ਵੱਲ ਨਿਕਲ ਜਾਂਦਾ ਹੈ। ਪਰ ਇਸ ਵਾਰ ਅਲੈਗਜ਼ੈਂਡਰ ਘੁੰਮਣ ਦੇ ਲਈ ਨਹੀਂ, ਬਲਕਿ ਜੌਬ ਦੇ ਬਹਾਨੇ ਦੇ ਨਾਲ ਸਮੁੰਦਰ ਦੇ ਵਿੱਚ ਜਾਂਦਾ ਹੈ। ਇਹ ਗੱਲ ਹੁੰਦੀ ਹੈ ਜੀ 1703 ਈਸਵੀ ਦੀ। ਅਲੈਗਜ਼ੈਂਡਰ ਨਾਮ ਦਾ ਇਹ ਲੜਕਾ ਸਮੁੰਦਰ ਦੇ ਵਿੱਚ ਸਮੁੰਦਰੀ ਜਹਾਜ਼ਾਂ ਨੂੰ ਲੁੱਟਣ ਵਾਲੇ ਇੱਕ ਗਰੋਹ ਦਾ ਮੈਂਬਰ ਬਣ ਜਾਂਦਾ ਹੈ ਤੇ ਉਹਨਾਂ ਦੇ ਨਾਲ ਸਮੁੰਦਰੀ ਜਹਾਜ਼ਾਂ ਨੂੰ ਲੁੱਟਣ ਦੇ ਲਈ ਉਹਨਾਂ ਦੇ ਸ਼ਿਪ ਦੇ ਵਿੱਚ ਚਲਿਆ ਜਾਂਦਾ ਹੈ ਤੇ ਹਥਿਆਰਾਂ ਨੂੰ ਲੁੱਟਣ ਵਾਲੇ ਇਹ ਸ਼ਿਪ ਦਾ ਕੈਪਟਨ ਹੁੰਦਾ ਹੈ ਥੋਮਸ ਸਟਾਰਡਿੰਗ, ਜਿਹੜਾ ਕਿ ਇਸ ਕਹਾਣੀ ਦਾ ਮੇਨ ਵਿਲਨ ਵੀ ਹੈ। ਜਹਾਜ਼ ਦੇ ਕੈਪਟਨ ਥੋਮਸ ਅਤੇ ਅਲੈਗਜ਼ੈਂਡਰ ਦੇ ਵਿਚਾਲੇ ਅਕਸਰ ਹੀ ਨੋਕ-ਝੋਕ ਅਤੇ ਲੜਾਈ ਹੁੰਦੀ ਰਹਿੰਦੀ ਸੀ। ਜਿਹੜੇ ਸ਼ਿਪ ਦੇ ਉੱਪਰ ਅਲੈਗਜ਼ੈਂਡਰ ਸਵਾਰ ਹੁੰਦਾ ਹੈ, ਉਹ ਲਗਾਤਾਰ ਜਦੋਂ ਲੁੱਟਾਂ ਖੋਹਾਂ ਕਰਦੇ ਨੇ, ਉਸ ਸ਼ਿਪ ਨੂੰ ਕਾਫੀ ਜ਼ਿਆਦਾ ਮੁਰੰਮਤ ਦੀ ਲੋੜ ਪੈ ਜਾਂਦੀ ਹੈ। ਉਹ ਕਾਫੀ ਜ਼ਿਆਦਾ ਖਸਤਾ ਹਾਲਤ ਦੇ ਵਿੱਚ ਚਲਿਆ ਜਾਂਦਾ ਹੈ। ਉੱਪਰੋਂ ਅਲੈਗਜ਼ੈਂਡਰ ਦੇ ਸ਼ਿਪ ਦੇ ਜਿਹੜੇ ਸਾਰੇ ਦੇ ਸਾਰੇ ਨਾਵਕ ਸਨ, ਉਹਨਾਂ ਨੂੰ ਇੱਕ ਅਜੀਬ ਜਿਹੀ ਬਿਮਾਰੀ ਲੱਗ ਜਾਂਦੀ ਹੈ, ਜਿਸ ਦੇ ਕਾਰਨ ਉਹ ਸਾਰੇ ਉਸ ਬਿਮਾਰੀ ਦੀ ਪਕੜ ਦੇ ਵਿੱਚ ਆ ਜਾਂਦੇ ਨੇ। ਥੋਮਸ, ਜਿਹੜਾ ਇਹ ਜਹਾਜ਼ ਦਾ ਕੈਪਟਨ ਸੀ, ਉਹ ਅੰਦਰੋਂ ਅੰਦਰੀ ਬਹੁਤ ਜ਼ਿਆਦਾ ਖਾਰ ਖਾਂਦਾ ਸੀ ਅਲੈਗਜ਼ੈਂਡਰ ਦੇ ਨਾਲ ਤੇ ਉਹ ਇਸ ਤੋਂ ਬਦਲਾ ਵੀ ਲੈਣਾ ਚਾਹੁੰਦਾ ਸੀ। ਇਸ ਲਈ ਜਹਾਜ਼ ਦੇ ਕੈਪਟਨ ਥੋਮਸ ਨੇ ਅਲੈਗਜ਼ੈਂਡਰ ਨੂੰ ਸਬਕ ਸਿਖਾਉਣ ਦੇ ਲਈ ਇੱਕ ਪਲਾਨ ਬਣਾਇਆ। ਥੋਮਸ ਨੇ ਅਲੈਗਜ਼ੈਂਡਰ ਨੂੰ ਥੋੜ੍ਹਾ ਜਿਹਾ ਟੂਲ ਦੇ ਦਿੱਤੇ, ਥੋੜ੍ਹਾ ਜਿਹਾ ਖਾਣਾ ਦੇ ਦਿੱਤਾ ਤੇ ਇੱਕ ਬਾਈਬਲ ਦੀ ਬੁੱਕ ਦੇ ਕੇ ਉਸ ਨੂੰ ਇੱਕ ਟਾਪੂ ਦੇ ਉੱਪਰ ਇਕੱਲੇ ਛੱਡ ਦਿੱਤਾ। ਅਲੈਗਜ਼ੈਂਡਰ ਨੂੰ ਲੱਗਿਆ ਸੀ ਕਿ ਇਸ ਜਹਾਜ਼ ਦੇ ਵਿੱਚ ਜਿਹੜੇ ਬਿਮਾਰ ਨਾਵਕ ਨੇ, ਉਹ ਵੀ ਉਸ ਦੇ ਨਾਲ ਇਸ ਟਾਪੂ ਦੇ ਉੱਪਰ ਉਤਰ ਜਾਣਗੇ, ਪਰ ਉਹਨਾਂ ਦੇ ਵਿੱਚੋਂ ਕੋਈ ਵੀ ਅਲੈਗਜ਼ੈਂਡਰ ਦੇ ਨਾਲ ਇਸ ਟਾਪੂ ਦੇ ਉੱਪਰ ਨਹੀਂ ਉਤਰਿਆ। ਅਲੈਗਜ਼ੈਂਡਰ ਕਾਫੀ ਜ਼ਿਆਦਾ ਡਰ ਗਿਆ ਸੀ। ਉਸਨੇ ਥੋਮਸ ਨੂੰ ਰਿਕੁਐਸਟ ਵੀ ਕੀਤੀ, ਜਿਹੜਾ ਕਿ ਉਸ ਜਹਾਜ਼ ਦਾ ਕੈਪਟਨ ਸੀ, ਕਿ ਤੂੰ ਮੈਨੂੰ ਵਾਪਸ ਲੈ ਲੈ, ਮੈਂ ਇੱਥੇ ਇਕੱਲਾ ਮਰ ਜਾਵਾਂਗਾ। ਪਰ ਥੋਮਸ ਉਸ ਦੀ ਇੱਕ ਵੀ ਗੱਲ ਨਹੀਂ ਸੁਣਦਾ ਤੇ ਉਸ ਨੂੰ ਇਕੱਲੇ ਮਰਨ ਦੇ ਲਈ ਉਸ ਟਾਪੂ ਦੇ ਉੱਪਰ ਛੱਡ ਦਿੰਦਾ ਹੈ। ਜਹਾਜ਼ ਦਾ ਕੈਪਟਨ ਥੋਮਸ ਦੂਜੇ ਨਾਵਕਾਂ ਦੇ ਅੱਗੇ ਇਹ ਐਗਜ਼ਾਮਪਲ ਰੱਖਣੀ ਚਾਹੁੰਦਾ ਸੀ ਕਿ ਜਿਹੜਾ ਮੇਰੇ ਵਿਰੁੱਧ ਜਾਵੇਗਾ, ਉਸ ਦੇ ਨਾਲ ਵੀ ਇਹੀ ਹਾਲ ਹੋਵੇਗਾ। ਇਸ ਕਰਕੇ ਉਹ ਅਲੈਗਜ਼ੈਂਡਰ ਦੀ ਇੱਕ ਵੀ ਗੱਲ ਨਹੀਂ ਸੁਣਦਾ। ਥੋਮਸ ਉਸ ਜਗ੍ਹਾ ਤੋਂ ਆਪਣਾ ਜਹਾਜ਼ ਲੈ ਕੇ ਅੱਗੇ ਨਿਕਲ ਜਾਂਦਾ ਹੈ ਤੇ ਅਲੈਗਜ਼ੈਂਡਰ ਉਸ ਟਾਪੂ ਦੇ ਉੱਪਰ ਫਸ ਚੁੱਕਿਆ ਹੁੰਦਾ ਹੈ, ਉਹ ਵੀ ਇਕੱਲਾ। ਉਸ ਨੂੰ ਉਸ ਸਮੇਂ ਨਹੀਂ ਪਤਾ ਸੀ ਕਿ ਇਹੀ ਟਾਪੂ ਉਸ ਦਾ ਕਈ ਸਾਲਾਂ ਤੱਕ ਘਰ ਹੋਣ ਵਾਲਾ ਹੈ। ਸ਼ੁਰੂਆਤ ਦੇ ਦਿਨਾਂ ਦੇ ਵਿੱਚ ਤਾਂ ਅਲੈਗਜ਼ੈਂਡਰ ਸਮੁੰਦਰ ਦੇ ਕਿਨਾਰੇ ਬੈਠਾ ਰਹਿੰਦਾ ਸੀ ਤੇ ਲੌਬਸਟਰ ਖਾ ਕੇ ਆਪਣਾ ਗੁਜ਼ਾਰਾ ਕਰਦਾ ਰਹਿੰਦਾ ਸੀ ਤੇ ਸਮੁੰਦਰ ਦੇ ਵਿੱਚ ਉਹ ਲਗਾਤਾਰ ਦੇਖਦਾ ਰਹਿੰਦਾ ਤਾਂ ਕਿ ਕਿਸੇ ਪਾਸਿਓਂ ਕੋਈ ਸ਼ਿਪ ਆ ਜਾਵੇ ਤੇ ਉਸ ਨੂੰ ਬਚਾ ਕੇ ਲੈ ਜਾਵੇ। ਪਰ ਥੋੜੇ ਸਮੇਂ ਬਾਅਦ ਹੀ ਪ੍ਰਜਨਨ ਦਾ ਸਮਾਂ ਆ ਜਾਂਦਾ ਹੈ ਤੇ ਜਿਹੜੇ ਸੀ ਲਾਇਨ ਹੁੰਦੇ ਨੇ, ਉਹ ਸਾਰੇ ਦੇ ਸਾਰੇ ਜਿੱਥੇ ਅਲੈਗਜ਼ੈਂਡਰ ਬੈਠਦਾ ਹੈ, ਉਹ ਜਗ੍ਹਾ ਨੂੰ ਕਵਰ ਕਰ ਲੈਂਦੇ ਨੇ ਤੇ ਮਜਬੂਰੀ ਬਸ ਅਲੈਗਜ਼ੈਂਡਰ ਨੂੰ ਜੰਗਲ ਦੇ ਅੰਦਰ ਜਾਣਾ ਪੈਂਦਾ ਹੈ। ਜਿਵੇਂ ਅਲੈਗਜ਼ੈਂਡਰ ਸਮੁੰਦਰ ਤੋਂ ਅੰਦਰ ਵਾਲੀ ਸਾਈਡ ਜੰਗਲ ਵੱਲ ਨੂੰ ਜਾਂਦਾ ਹੈ, ਤਾਂ ਉਸ ਦੀ ਲਾਈਫ ਕਾਫੀ ਜ਼ਿਆਦਾ ਪਹਿਲਾਂ ਦੇ ਨਾਲੋਂ ਠੀਕ ਵੀ ਹੋ ਜਾਂਦੀ ਹੈ, ਕਿਉਂਕਿ ਉੱਥੇ ਉਸ ਨੂੰ ਖਾਣ ਪੀਣ ਲਈ ਕਈ ਚੀਜ਼ਾਂ ਮਿਲ ਗਈਆਂ ਸਨ।
ਅਲੈਗਜ਼ੈਂਡਰ ਨੂੰ ਇਹ ਜੰਗਲ ਦੇ ਅੰਦਰ ਜੰਗਲੀ ਬੱਕਰੀਆਂ ਮਿਲ ਜਾਂਦੀਆਂ ਨੇ, ਜਿਨ੍ਹਾਂ ਦਾ ਉਹ ਮਾਸ ਖਾ ਕੇ ਤੇ ਦੁੱਧ ਪੀ ਕੇ ਆਪਣਾ ਗੁਜ਼ਾਰਾ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਤੋਂ ਬਿਨਾਂ ਜੰਗਲ ਦੇ ਵਿੱਚ ਉਸ ਨੂੰ ਅਲੱਗ-ਅਲੱਗ ਤਰ੍ਹਾਂ ਦੇ ਫਰੂਟ ਵੀ ਮਿਲ ਗਏ ਸਨ, ਜਿਨ੍ਹਾਂ ਨੂੰ ਖਾ ਕੇ ਉਹ ਆਪਣੀ ਜ਼ਿੰਦਗੀ ਜਿਉਣ ਲੱਗ ਗਿਆ ਸੀ। ਰਾਤ ਦੇ ਸਮੇਂ ਬਹੁਤ ਜ਼ਿਆਦਾ ਜੰਗਲੀ ਚੂਹੇ ਅਲੈਗਜ਼ੈਂਡਰ ਦੇ ਉੱਪਰ ਹਮਲਾ ਕਰ ਦਿੰਦੇ ਸਨ। ਇਸ ਤੋਂ ਬਚਣ ਲਈ ਅਲੈਗਜ਼ੈਂਡਰ ਨੇ ਜੰਗਲੀ ਬਿੱਲੀਆਂ ਦੇ ਕੋਲ ਸੌਣਾ ਸ਼ੁਰੂ ਕਰ ਦਿੱਤਾ, ਜਿਸ ਦੇ ਕਾਰਨ ਉਸ ਨੂੰ ਚੂਹਿਆਂ ਤੋਂ ਵੀ ਪ੍ਰੋਟੈਕਸ਼ਨ ਮਿਲਣੀ ਸ਼ੁਰੂ ਹੋ ਗਈ। ਅਲੈਗਜ਼ੈਂਡਰ, ਜਿਹੜਾ ਕਿ ਕਾਫੀ ਜ਼ਿਆਦਾ ਟੈਲੈਂਟਡ ਲੜਕਾ ਸੀ, ਉਸ ਨੇ ਜੰਗਲ ਦੇ ਵਿੱਚੋਂ ਮਿਲੀਆਂ ਵਾਧੂ ਘਾਟੂ ਚੀਜ਼ਾਂ ਦੇ ਨਾਲ ਆਪਣੇ ਔਜ਼ਾਰ ਬਣਾ ਲਏ। ਉਸ ਨੇ ਬੀਚ ਦੇ ਉੱਪਰ ਪਈਆਂ ਹੋਈਆਂ ਚੀਜ਼ਾਂ ਦੇ ਨਾਲ ਇੱਕ ਚਾਕੂ ਬਣਾ ਲਿਆ, ਜਿਸ ਦੇ ਨਾਲ ਉਹ ਸ਼ਿਕਾਰ ਕਰਨ ਲੱਗ ਗਿਆ ਸੀ। ਕਾਲੀ ਮਿਰਚ ਦੇ ਦਰਖਤਾਂ ਦੇ ਨਾਲ ਉਸ ਨੇ ਦੋ ਝੌਂਪੜੀਆਂ ਬਣਾ ਲਈਆਂ। ਇਹਨਾਂ ਦੇ ਵਿੱਚੋਂ ਇੱਕ ਝੌਂਪੜੀ ਦੇ ਵਿੱਚ ਉਹ ਖਾਣਾ ਬਣਾਇਆ ਕਰਦਾ ਸੀ ਤੇ ਦੂਜੀ ਦੇ ਵਿੱਚ ਸੌਂਦਾ ਸੀ। ਸਟਾਰਟਿੰਗ ਦੇ ਵਿੱਚ ਅਲੈਗਜ਼ੈਂਡਰ ਦੇ ਕੋਲ ਥੋੜਾ ਬਹੁਤਾ ਗਨ ਪਾਊਡਰ ਵੀ ਸੀ, ਜਿਸ ਦੀ ਮਦਦ ਨਾਲ ਉਹ ਸ਼ਿਕਾਰ ਕਰ ਲੈਂਦਾ ਸੀ, ਪਰ ਬਾਅਦ ਦੇ ਵਿੱਚ ਜਦੋਂ ਗਨ ਪਾਊਡਰ ਉਸ ਦੇ ਕੋਲ ਖਤਮ ਹੋ ਗਿਆ ਤਾਂ ਉਸ ਨੂੰ ਭੱਜ ਕੇ ਹੀ ਸ਼ਿਕਾਰ ਕਰਨਾ ਪੈਂਦਾ ਸੀ। ਅਲੈਗਜ਼ੈਂਡਰ ਨੇ ਬਚਪਨ ਦੇ ਵਿੱਚ ਆਪਣੇ ਪਿਤਾ ਤੋਂ ਜਾਨਵਰਾਂ ਦੀ ਚਮੜੀ ਨੂੰ ਟੈਨ ਕਰਨਾ ਸਿੱਖਿਆ ਹੋਇਆ ਸੀ ਤੇ ਆਪਣੇ ਇਹੀ ਹੁਨਰ ਦੀ ਵਰਤੋਂ ਕਰਕੇ ਅਲੈਗਜ਼ੈਂਡਰ ਜੰਗਲ ਦੇ ਵਿੱਚ ਵੀ ਜਿਹੜੇ ਜਾਨਵਰਾਂ ਦਾ ਉਹ ਸ਼ਿਕਾਰ ਕਰਦਾ ਸੀ, ਉਹਨਾਂ ਦੀ ਚਮੜੀ ਦੇ ਨਾਲ ਆਪਣੇ ਲਈ ਕੱਪੜੇ ਬਣਾ ਕੇ ਪਾਉਣ ਲੱਗ ਗਿਆ ਸੀ। ਅਲੈਗਜ਼ੈਂਡਰ ਦੇ ਪਿਤਾ ਸ਼ੂ ਮੇਕਰ ਸਨ, ਇਸ ਲਈ ਅਲੈਗਜ਼ੈਂਡਰ ਨੇ ਜੰਗਲ ਦੇ ਵਿੱਚ ਆਪਣੇ ਲਈ ਬੂਟ ਵੀ ਤਿਆਰ ਕਰ ਲਏ ਸਨ ਜੰਗਲੀ ਜਾਨਵਰਾਂ ਦੀ ਚਮੜੀ ਤੋਂ। ਪਰ ਥੋੜੇ ਟਾਈਮ ਬਾਅਦ ਅਲੈਗਜ਼ੈਂਡਰ ਨੇ ਬੂਟ ਪਾਉਣੇ ਛੱਡ ਦਿੱਤੇ, ਕਿਉਂਕਿ ਉਸ ਦੇ ਪੈਰ ਪਹਿਲਾਂ ਹੀ ਬਹੁਤ ਜ਼ਿਆਦਾ ਹਾਰਡ ਹੋ ਚੁੱਕੇ ਸਨ ਜੰਗਲ ਦੇ ਵਿੱਚ ਰਹਿ ਰਹਿ ਕੇ, ਇਸ ਲਈ ਉਸ ਨੂੰ ਬੂਟਾਂ ਦੀ ਜ਼ਿਆਦਾ ਜ਼ਰੂਰਤ ਨਹੀਂ ਸੀ। ਹੁਣ ਟਾਈਮ ਪਾਸ ਕਰਨ ਦੇ ਲਈ ਅਲੈਗਜ਼ੈਂਡਰ ਸਮੁੰਦਰ ਦੇ ਕਿਨਾਰੇ ਦੇ ਉੱਪਰ ਜਾ ਕੇ ਬੈਠ ਜਾਂਦਾ ਤੇ ਉੱਥੇ ਬੈਠ ਕੇ ਲਗਾਤਾਰ ਬਾਈਬਲ ਪੜ੍ਹਦਾ ਰਹਿੰਦਾ। ਅਲੈਗਜ਼ੈਂਡਰ ਜਿੰਨਾ ਸਮਾਂ ਉਸ ਟਾਪੂ ਦੇ ਉੱਪਰ ਸੀ, ਉਸ ਸਮੇਂ ਦੋ ਸ਼ਿਪ ਵੀ ਉੱਥੇ ਆਏ ਸਨ, ਪਰ ਬਦਕਿਸਮਤੀ ਦੇ ਨਾਲ ਇਹ ਦੋਨੇ ਸ਼ਿਪ ਹੀ ਸਪੈਨਿਸ਼ ਸਨ ਤੇ ਅਲੈਗਜ਼ੈਂਡਰ ਇੱਕ ਬ੍ਰਿਟਿਸ਼ ਨਾਗਰਿਕ ਸੀ। ਜੇਕਰ ਉਸ ਸ਼ਿਪ ਵਾਲੇ ਇਸ ਨੂੰ ਫੜ ਲੈਂਦੇ ਤਾਂ ਪਹਿਲਾਂ ਬਹੁਤ ਜ਼ਿਆਦਾ ਤਸੀਹੇ ਦਿੰਦੇ ਤੇ ਬਾਅਦ ਦੇ ਵਿੱਚ ਇਸ ਨੂੰ ਮਾਰ ਵੀ ਦਿੰਦੇ। ਤੇ ਜਿਵੇਂ ਹੀ ਅਲੈਗਜ਼ੈਂਡਰ ਸਪੈਨਿਸ਼ ਸ਼ਿਪ ਨੂੰ ਦੇਖਦਾ ਤਾਂ ਉਹ ਭੱਜ ਕੇ ਜੰਗਲ ਦੇ ਅੰਦਰ ਲੁਕ ਜਾਂਦਾ। ਫਾਈਨਲੀ 4 ਸਾਲ 4 ਮਹੀਨੇ ਬਾਅਦ ਉਹ ਦਿਨ ਆ ਜਾਂਦਾ ਹੈ ਜਦੋਂ ਅਲੈਗਜ਼ੈਂਡਰ ਨੂੰ ਇੱਕ ਆਸ ਦੀ ਕਿਰਨ ਦਿਖਾਈ ਦਿੰਦੀ ਹੈ। ਦਿਨ ਸੀ 2 ਫਰਵਰੀ 1709। ਉਸ ਦਿਨ ਇੱਕ ਅਜਿਹੀ ਸ਼ਿਪ ਤੱਟ ਦੇ ਉੱਪਰ ਆ ਕੇ ਲੱਗਦੀ ਹੈ, ਉਸ ਟਾਪੂ ਦੇ ਤੱਟ ਦੇ ਉੱਪਰ ਜਿੱਥੇ ਅਲੈਗਜ਼ੈਂਡਰ ਰਹਿ ਰਿਹਾ ਹੁੰਦਾ ਹੈ। ਇਹ ਅਲੈਗਜ਼ੈਂਡਰ ਦੇ ਦੇਸ਼ ਦੀ ਹੀ ਸ਼ਿਪ ਸੀ ਤੇ ਇਸ ਦੇ ਉੱਪਰ ਅਲੈਗਜ਼ੈਂਡਰ ਪਹਿਲਾਂ ਕੰਮ ਵੀ ਕਰ ਚੁੱਕਿਆ ਸੀ ਤੇ ਇਹ ਸ਼ਿਪ ਦੇ ਕੈਪਟਨ ਨੂੰ ਵੀ ਅਲੈਗਜ਼ੈਂਡਰ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਦੇ ਨਾਲ ਜਾਣਦਾ ਸੀ। ਅਲੈਗਜ਼ੈਂਡਰ ਇਹਨਾਂ ਦੀ ਸ਼ਿਪ ਨੂੰ ਦੇਖ ਕੇ ਖੁਸ਼ੀ ਦੇ ਵਿੱਚ ਛਾਲਾਂ ਮਾਰਨ ਲੱਗ ਜਾਂਦਾ ਹੈ, ਕਿਉਂਕਿ ਉਸ ਨੇ ਲਗਾਤਾਰ ਪਿਛਲੇ 4 ਸਾਲਾਂ ਤੋਂ ਕਿਸੇ ਨਾਲ ਗੱਲ ਤੱਕ ਵੀ ਨਹੀਂ ਕੀਤੀ ਸੀ। ਇਹ ਸ਼ਿਪ ਦਾ ਜਿਹੜਾ ਕੈਪਟਨ ਵਿਲੀਅਮ ਸੀ, ਉਹ ਵੀ ਅਲੈਗਜ਼ੈਂਡਰ ਨੂੰ ਚੰਗੀ ਤਰ੍ਹਾਂ ਦੇ ਨਾਲ ਜਾਣਦਾ ਸੀ। ਉਸ ਦੇ ਸ਼ਿਪ ਦੇ ਕੁਝ ਨਾਵਿਕ ਬਿਮਾਰ ਪੈ ਗਏ ਸਨ ਤੇ ਉਹਨਾਂ ਨੂੰ ਆਰਾਮ ਦਿਵਾਉਣ ਦੇ ਲਈ ਉਹ ਤੱਟ ਦੇ ਉੱਪਰ ਜਾਂ ਕਹੀਏ ਇਸ ਦੀਪ ਦੇ ਉੱਪਰ ਆਇਆ ਸੀ। ਅਲੈਗਜ਼ੈਂਡਰ ਨੇ ਫੁਰਤੀ ਮਾਰੀ ਅਤੇ ਜੰਗਲ ਦੇ ਵਿੱਚ ਜੰਗਲੀ ਬੱਕਰੀਆਂ ਨੂੰ ਫੜਿਆ ਤੇ ਉਹਨਾਂ ਦਾ ਮੀਟ ਬਣਾ ਕੇ ਇਹਨਾਂ ਸਾਰੇ ਬਿਮਾਰ ਪਏ ਨਾਵਿਕਾਂ ਨੂੰ ਖਵਾਇਆ। ਅਲੈਗਜ਼ੈਂਡਰ ਨੇ ਫਿਰ ਇਹਨਾਂ ਸਾਰਿਆਂ ਨੂੰ ਆਪਣੀ ਕਹਾਣੀ ਦੱਸੀ ਕਿ ਕਿਵੇਂ ਉਹ ਪਿਛਲੇ ਲਗਾਤਾਰ 4 ਸਾਲਾਂ ਤੋਂ ਇਸ ਟਾਪੂ ਦੇ ਉੱਪਰ ਇਕੱਲਾ ਰਹਿ ਰਿਹਾ ਹੈ। ਤੇ ਫਿਰ ਇਹ ਸ਼ਿਪ ਦਾ ਕੈਪਟਨ ਵਿਲੀਅਮ ਅਲੈਗਜ਼ੈਂਡਰ ਨੂੰ ਦੱਸਦਾ ਹੈ ਕਿ ਜਿਹੜਾ ਸ਼ਿਪ ਤੈਨੂੰ ਇੱਥੇ ਛੱਡ ਕੇ ਗਿਆ ਸੀ, ਉਸ ਦੇ ਉੱਪਰ ਥੋੜਾ ਜਿਹਾ ਅੱਗੇ ਜਾ ਕੇ ਹੀ ਹਮਲਾ ਹੋ ਗਿਆ ਸੀ ਤੇ ਉਹ ਸ਼ਿਪ ਦੇ ਵਿੱਚ ਅੱਧੇ ਮੈਂਬਰ ਤਾਂ ਹਮਲੇ ਸਮੇਂ ਹੀ ਮਾਰੇ ਜਾਂਦੇ ਨੇ ਤੇ ਜਿਹੜੇ ਬਚ ਜਾਂਦੇ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਪਾ ਦਿੱਤਾ ਜਾਂਦਾ ਹੈ ਤੇ ਤੂੰ ਲੱਕੀ ਰਹਿ ਗਿਆ ਜਿਹੜਾ ਉਸ ਸਮੇਂ ਸ਼ਿਪ ਦੇ ਵਿੱਚ ਨਹੀਂ ਚੜਿਆ, ਨਹੀਂ ਤਾਂ ਤੇਰਾ ਵੀ ਹਾਲ ਉਹਨਾਂ ਵਰਗਾ ਹੀ ਹੁੰਦਾ। ਇਹ ਸ਼ਿਪ ਦਾ ਕੈਪਟਨ ਵਿਲੀਅਮ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਅਲੈਗਜ਼ੈਂਡਰ ਨੂੰ ਤੇ ਉਸ ਨੂੰ ਆਪਣੇ ਸ਼ਿਪ ਦੇ ਉੱਪਰ ਕੰਮ ਕਰਨ ਦੇ ਲਈ ਨੌਕਰੀ ਵੀ ਦੇ ਦਿੰਦਾ ਹੈ। ਅਲੈਗਜ਼ੈਂਡਰ ਇੱਥੋਂ ਸਿੱਧਾ ਘਰ ਨਹੀਂ ਜਾ ਰਿਹਾ ਸੀ, ਬਲਕਿ ਕੈਪਟਨ ਦਾ ਪਲਾਨ ਸੀ ਕਿ ਰਸਤੇ ਦੇ ਵਿੱਚ ਆਪਾਂ ਸਪੈਨਿਸ਼ ਸ਼ਿਪਾਂ ਨੂੰ ਵੀ ਲੁੱਟਣਾ ਹੈ ਤੇ ਉਸ ਤੋਂ ਬਾਅਦ ਹੀ ਘਰੇ ਜਾਵਾਂਗੇ। ਇਸ ਤੋਂ ਬਾਅਦ ਅਲੈਗਜ਼ੈਂਡਰ ਇਸ ਜਹਾਜ਼ ਦੇ ਵਿੱਚ ਸਵਾਰ ਹੋ ਜਾਂਦਾ ਹੈ ਤੇ ਉਹ ਪੇਰੂ ਤੇ ਐਕਵਾਡੋਰ ਦੀ ਜਿਹੜੀ ਕੋਸਟ ਹੁੰਦੀ ਹੈ, ਉਹਨਾਂ ਦੇ ਉੱਪਰ ਹਮਲਾ ਕਰਨ ਲੱਗ ਜਾਂਦੇ ਨੇ ਤੇ ਉੱਥੇ ਲੁੱਟ ਖਸੁੱਟ ਕਰਦੇ ਨੇ। ਬਹੁਤ ਸਾਰੇ ਸ਼ਿਪ ਅਤੇ ਸੋਨਾ ਲੁੱਟਣ ਤੋਂ ਬਾਅਦ ਆਖਰਕਾਰ 1711 ਦੇ ਵਿੱਚ ਅਲੈਗਜ਼ੈਂਡਰ ਵਾਪਸ ਲੰਡਨ ਪਹੁੰਚਦਾ ਹੈ ਤੇ ਇਸ ਜਗ੍ਹਾ ਦੇ ਉੱਪਰ ਆਖਰੀ ਵਾਰ ਉਹ ਇਸ ਤੋਂ 8 ਸਾਲ ਪਹਿਲਾਂ ਆਇਆ ਸੀ।
ਅਲੈਗਜ਼ੈਂਡਰ ਆਪਣੇ ਏਰੀਆ ਦਾ ਇੱਕ ਸੈਲੀਬ੍ਰਿਟੀ ਬਣ ਚੁੱਕਿਆ ਸੀ। ਉਹ ਅਕਸਰ ਹੀ ਜਦੋਂ ਪੱਬ ਦੇ ਵਿੱਚ ਜਾਂਦਾ ਤਾਂ ਲੋਕ ਉਸ ਤੋਂ ਆਈਲੈਂਡ ਦੀਆਂ ਕਹਾਣੀਆਂ ਸੁਣਦੇ। ਅਲੈਗਜ਼ੈਂਡਰ ਨੇ ਉਹ ਆਖਰੀ ਲੁੱਟਾਂ ਖਸੁੱਟਾਂ ਦੇ ਨਾਲ ਇੰਨਾ ਪੈਸਾ ਕਮਾ ਲਿਆ ਸੀ ਕਿ ਹੁਣ ਉਸ ਨੂੰ ਪੈਸੇ ਕਮਾਉਣ ਦੀ ਪੂਰੀ ਜ਼ਿੰਦਗੀ ਲੋੜ ਨਹੀਂ ਸੀ। ਕਿਹਾ ਜਾਂਦਾ ਹੈ ਕਿ ਖੁਸ਼ੀ-ਖੁਸ਼ੀ ਦੇ ਵਿੱਚ ਅਲੈਗਜ਼ੈਂਡਰ ਨੇ ਦੋ ਵਿਆਹ ਕਰਵਾ ਲਏ, ਪਰ ਕੁਝ ਕੁ ਮਹੀਨਿਆਂ ਬਾਅਦ ਹੀ ਉਸ ਨੂੰ ਇਹ ਖੁਸ਼ੀ ਆਪਣੀ ਇੱਕ ਤਰ੍ਹਾਂ ਦਾ ਬੋਝ ਲੱਗਣ ਲੱਗ ਗਈ। ਕੁਝ ਸਮੇਂ ਬਾਅਦ ਅਲੈਗਜ਼ੈਂਡਰ ਨੇ ਹਰ ਇੱਕ ਚੀਜ਼ ਨੂੰ ਛੱਡ ਦਿੱਤਾ ਤੇ ਬਿਲਕੁਲ ਸਾਦਾ ਜੀਵਨ ਬਿਤਾਉਣ ਲੱਗ ਗਿਆ। ਇੱਥੋਂ ਤੱਕ ਕਿ ਅਲੈਗਜ਼ੈਂਡਰ ਇੱਕ ਗੁਫਾ ਦੇ ਵਿੱਚ ਜਾ ਕੇ ਰਹਿਣ ਲੱਗ ਗਿਆ ਸੀ ਤੇ ਉੱਥੇ ਹੀ ਸੌਣ ਲੱਗ ਗਿਆ ਸੀ। ਉਸ ਸਮੇਂ ਦੇ ਮਸ਼ਹੂਰ ਆਥਰ ਡੈਨੀਅਲ ਡੇਫੋਬ ਨੂੰ ਜਦੋਂ ਅਲੈਗਜ਼ੈਂਡਰ ਦੀ ਇਹ ਕਹਾਣੀ ਬਾਰੇ ਪਤਾ ਲੱਗਦਾ ਹੈ ਤਾਂ ਉਹ ਇਸ ਦੇ ਉੱਪਰ ਇੱਕ ਕਿਤਾਬ ਛਾਪ ਦਿੰਦੇ ਨੇ। ਇਸ ਕਿਤਾਬ ਦਾ ਨਾਮ ਸੀ The Life and Stranger Surprising Adventure of Robinson Crusoe। ਤੁਸੀਂ ਸੋਚ ਵੀ ਨਹੀਂ ਸਕਦੇ ਕਿ ਉਸ ਸਮੇਂ ਇਹ ਕਿਤਾਬ ਕਿੰਨੀ ਜ਼ਿਆਦਾ ਫੇਮਸ ਹੁੰਦੀ ਹੈ ਤੇ ਉਸ ਤੋਂ ਬਾਅਦ ਹਾਲੀਵੁੱਡ ਵਾਲਿਆਂ ਨੇ ਇਸ ਪੂਰੀ ਦੀ ਪੂਰੀ ਕਹਾਣੀ ਦੇ ਉੱਪਰ ਇੱਕ ਫਿਲਮ ਵੀ ਬਣਾਈ ਸੀ। ਇਸ ਫਿਲਮ ਦਾ ਨਾਮ ਸੀ ਕਾਸਟ ਅਵੇ। ਇਸ ਫਿਲਮ ਦੇ ਵਿੱਚ ਫੇਮਸ ਐਕਟਰ ਟੌਮ ਹੈਂਕਸ ਨੇ ਅਲੈਗਜ਼ੈਂਡਰ ਦਾ ਰੋਲ ਨਿਭਾਇਆ ਹੈ। ਸਾਨੂੰ ਲੱਗ ਸਕਦਾ ਹੈ ਕਿ ਇੱਕ ਆਈਲੈਂਡ ਦੇ ਉੱਪਰ ਇਕੱਲੇ ਰਹਿਣਾ ਬਹੁਤ ਜ਼ਿਆਦਾ ਵਧੀਆ ਹੋਵੇ ਜਾਂ ਪੀਸਫੁਲ ਹੋਵੇਗਾ, ਪਰ ਇਹ ਤਾਂ ਉਸ ਇਨਸਾਨ ਨੂੰ ਹੀ ਪਤਾ ਹੋਵੇਗਾ ਜਿਸ ਨੇ ਆਪਣੀ ਜ਼ਿੰਦਗੀ ਦੇ 4 ਸਾਲ ਇਕੱਲੇ, ਬਿਲਕੁਲ ਇਕੱਲੇ ਗੁਜ਼ਾਰੇ ਹੋਣਗੇ। ਸੋ ਤੁਹਾਨੂੰ ਸਾਡੀ ਇਹ ਸੱਚੀ ਕਹਾਣੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ jottv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।